ਬੋ ਮੇਰਾ ਗੱਲ ਆ ਜੀ ਸਰ ਤੋਂ ਪਹਿਲਾਂ ਦਾ ਅੰਮ੍ਰਿਤਸਰ ਦੇ ਸਾਰੇ মিডিਆ ਦਾ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਹੋ ਰਹੀ ਹੈ ਜੀ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮਰੇ ਸੱਜੇ ਪਾਸੇ ਸਾਡੇ ਬਹੁਤ ਹੀ ਸਤਾਰੀਆਂ ਦੇ ਪੰਜਾਬ ਦੇ ਖਜ਼ਾਨਾ ਮੰਤਰੀ ਔਰ ਸਾਡੇ ਵੱਡੇ ਵੀ ਸਰਪੰਨ ਸਿੰਘ ਜੀ ਚੀਮਾ ਸਾਹਿਬ ਇਹਨਾਂ ਦੇ ਨਾਲ ਸਾਡੇ ਕੈਬਨਿਟ ਦੇ ਕੁਲੀਗ ਔਰ ਸਵਾਰਪ੍ਰਿੰਸੀ ਜੀ ਈਪੀਓ ਸਾਹਿਬ ਡਾਕਟਰ ਜਸਬੀਰ ਸਿੰਘ ਜੀ ਐਮਐਲਏ ਸਾਹਿਬ ਔਰ ਮੇਰੇ ਖੱਬੇ ਪਾਸੇ ਮੇਰੇ ਬਹੁਤ ਹੀ ਸਤਾਰੀਆਂ ਦੇ ਵੱਡੇ ਵੀਰ ਸਾਤ ਪਦੀਪ ਸਿੰਘ ਜੀ ਧਾਲਵਾਲ ਸਾਹਿਬ ਕੈਬਨਿਟ ਮਨਿਸਟਰ ਇਨਚਾਰਜ ਅਮਰ ਸਿੰਘ ਨੌਕਸਬਾ ਨੇ ਔਰ ਅੰਮ੍ਰਿਤਸਰ ਮੈਂ ਕਾਰਪੋਰੇਸ਼ਨ ਇਲੈਕਸ਼ਨ ਦੇ ਨਾਲ ਹੀ ਡਾਕਟਰ ਇੰਦਰਬੀਰ ਨਿੱਜਰ ਜੀ ਸਾਡੇ ਐਮਐਲਏ ਸਾਹਿਬਾ ਔਰ ਮੈਡਮ ਜੀਵਨ ਗੌਰਵ ਜੀ ਸਾਡੇ ਐਮਐਲਏ ਸਾਹਿਬਾ ਡਾਕਟਰ ਅਜੈ ਗੁਪਤਾ ਜੀ ਐਮਐਲਏ ਸਾਹਿਬ ਮਨੀਸ਼ ਜੀ ਸਾਰੇ ਸਤਾਰਿਓ ਲਖਨਾ ਜੀ ਆ ਸਾਰੇ ਸਤਾਰਿਓ ਸਾਥੀ ਔਰ ਅੱਜ ਅੰਮ੍ਰਿਤਸਰ ਦੇ ਪਵਿੱਤਰ ਧਰਤੀ ਨੂੰ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਤੀਕਰੂ ਲੱਖ ਲੱਖ ਮੁਬਾਰਕਾਂ ਕਿ ਅੱਜ ਉਹਨਾਂ ਲਈ ਇੱਕ ਨਵਾਂ ਸੇਵਾਦਾਰ ਹੈ ਜਿਹੜਾ ਉਹ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਆ ਡਿਪਟੀ ਮੇਅਰ ਦੇ ਰੂਪ ਦੇ ਵਿੱਚ ਅੱਜ ਮਿਲਣ ਜਾ ਰਿਹਾ ਮੇਰੀ ਮੁਰਾਦ ਸਾਡੇ ਨਵੇਂ ਕਾਰਪੋਰੇਸ਼ਨ ਦੇ ਚੇਅਰਮੈਨ ਚੇਅਰ ਜਿਹੜੇ ਚੁਣੇ ਗਏ ਆਸਾ ਜਤਿੰਦਰ ਸਿੰਘ ਜੀ ਮੋਤੀ ਪਾਟਿਆ ਜਿਨ੍ਹਾਂ ਨੂੰ ਅੱਜ ਕਾਰਪੋਰੇਸ਼ਨ ਜਲੰਧਰ ਦੀ ਇਲੈਕਸ਼ਨ ਸੀਗੀ ਤੇ ਉੱਥੇ ਬਹੁਮਤ ਦੇ ਨਾਲ ਮੋਤੀ ਪਾਟਿਆ ਜੀ ਨੂੰ ਅੰਮ੍ਰਿਤਸਰ ਅੱਜ ਸੌਰੀ ਅੱਜ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਬਜੋ ਇਹਨਾਂ ਨੂੰ ਬਹੁਮਤ ਦੇ ਨਾਲ ਚੁਣੇ ਗਏ ਇਸੇ ਤਰੀਕੇ ਸੀਨੀਅਰ ਡਿਪਟੀ ਮੇਅਰ ਵਜੋਂ ਸਾਡੇ ਮੈਡਮ ਪ੍ਰਿਆੰਕਾ ਸ਼ਰਮਾ ਜੀ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਔਰ ਮੈਡਮ ਅਨੀਤਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਤੇ ਅੱਜ ਬਹੁਮਤ ਦੇ ਨਾਲ ਚੁਣੇ ਗਏ ਸੋ ਮੈਂ ਸਮਝਦਾ ਕਿ ਇਸ ਏਜੰਡੇ ਦੇ ਨਾਲ ਆਮ ਆਦਮੀ ਪਾਰਟੀ ਚੱਲੀ ਸੀ ਕਿ ਇਸ ਕਪੀਟਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਸਾਡੇ ਸਾਰੇ ਸਾਥੀਆਂ ਸਾਡੇ ਸਾਰੇ ਵਰਕਰ ਸਾਰੇ ਜਿਹੜੇ ਕੈਂਡੀਡੇਟ ਸੀਗੇ ਸਾਡੇ ਸਾਰੇ ਦੀ ਸਾਰੀ ਲੋਕਲ ਟੀਮ ਸਾਡੇ ਐਮਐਲਏਜ਼ ਔਰ ਮਨਿਸਟਰ ਸਾਹਿਬਾਨ ਸਾਰੇ ਸਾਡੇ ਵਰਕਰਸ ਵਾਲੰਟੀਅਰਸ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਅੱਜ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਕਾਰਪੋਰੇਸ਼ਨ ਦੇ ਰੂਪ ਦੇ ਵਿੱਚ ਅੱਜ ਮੌਕਾ ਮਿਲ ਰਿਹਾ ਆ ਮਾਦੀ ਪਾਰਟੀ ਨੂੰ ਔਰ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਮੌਕਾ ਹੈ ਕਿ ਜੋ ਇਹ ਤਿੰਨੇ ਸਾਥੀ ਇੱਕ ਟੀਮ ਬਣ ਕੇ ਜੋ ਸਾਡੀ ਵਿਜਨ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਭਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਸੁਪਨਾ ਸੀ ਕਿ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਹੈ ਜਿਹੜੀ ਇਹ ਬਿਹਤਰੀਨ ਹੋਣੀ ਚਾਹੀਦੀ ਹੈ ਜਿੱਥੇ ਲੱਖਾਂ ਲੋਕ ਹਰ ਰੋਜ਼ ਨਾਟਮਸ ਦਾ ਖਾਣ ਦੇ ਲਈ ਆਉਂਦੇ ਨੇ ਇਸ ਪਵਿੱਤਰ ਧਰਤੀ ਨੂੰ ਸਭ ਤੋਂ ਵਧੀਆ ਸੋਹਣਾ ਸ਼ਹਿਰ ਬਣਾਉਣ ਦਾ ਜੋ ਸੁਪਨਾ ਆਮ ਆਦੀ ਪਾਰਟੀ ਦਾ ਸੀਗਾ ਉਹਨੂੰ ਉਹਦੇ ਅੱਜ ਸ਼ੁਰੂਆਤ ਹੈ ਜਿਹੜੀ ਉਹ ਸਾਡੇ ਇਹਨਾਂ ਸਾਥੀਆਂ ਦੀ ਟੀਮ ਨੇ ਅੱਜ ਤੋਂ ਸ਼ੁਰੂ ਕਰ ਦੇਣੀ ਹੈ ਔਰ ਮੈਂ ਵਿਸ਼ਵਾਸ ਰੱਖਦਾ ਕਿ ਪਿਛਲੇ ਸਮੇਂ ਦੇ ਵਿੱਚ ਜੋ ਅਸੀਂ ਵੀ ਮਤ ਪਿਛਲੇ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਉਹਨਾਂ ਗਰੰਟੀਆਂ ਦੇ ਉੱਪਰ ਵੀ ਇਮੀਡੀਏਟਲੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਜੋ ਪਿਛਲੇ 3 ਸਾਲਾਂ ਤੋਂ ਸਰਕਾਰ ਦੀਆਂ ਕੋਸ਼ਿਸ਼ਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਸੀਗੇ ਪਰ ਕਿਉਂਕਿ ਕਾਰਪੋਰੇਸ਼ਨ ਹੈ ਜਿਹੜਾ ਉਹ ਸਭ ਤੋਂ ਇੰਪੋਰਟੈਂਟ ਹਾਊਸ ਹੁੰਦਾ ਹੈ ਕੋਈ ਡਿਵੈਲਪਮੈਂਟ ਦੇ ਕੰਪਊਂਡ ਸ਼ਹਿਰਾਂ ਵਿੱਚ ਉਹ ਕਾਰਪੋਰੇਸ਼ਨ ਦੇ ਮਤੇ ਤੋਂ ਬਾਅਦ ਹੀ ਸ਼ੁਰੂ ਹੋਣਾ ਹੈ ਸੋ ਉਹ ਦੀ ਅੱਜ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ ਸਭਾਤ ਪਿਛਲੇ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਉਹਨਾਂ ਗਾਰੰਟੀਆਂ ਦੇ ਉੱਪਰ ਵੀ ਇਮੀਡੀਏਟਲੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਜੋ ਪਿਛਲੇ 3 ਸਾਲਾਂ ਤੋਂ ਸਰਕਾਰ ਦੀਆਂ ਕੋਸ਼ਿਸ਼ਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਸੀਗੇ ਪਰ ਕਿਉਂਕਿ ਕਾਰਪੋਰੇਸ਼ਨ ਜਿਹੜਾ ਉਹ ਸਭ ਤੋਂ ਇੰਪੋਰਟੈਂਟ ਹਾਊਸ ਹੁੰਦਾ ਹੈ ਕੋਈ ਡਿਵੈਲਪਮੈਂਟ ਦੇ ਕੰਪਊਂਡ ਸ਼ਹਿਰਾਂ ਵਿੱਚ ਉਹ ਕਾਰਪੋਰੇਸ਼ਨ ਦੇ ਮਤੇ ਤੋਂ ਬਾਅਦ ਹੀ ਸ਼ੁਰੂ ਹੋਣਾ ਸੋ ਉਹ ਦੀ ਅੱਜ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ ਸੋ ਸਾਰੇ ਸਾਥੀਆਂ ਨੂੰ ਇਹਨੇ ਤਿੰਨੇ ਸਾਥੀਆਂ ਨੂੰ ਸਾਰੇ ਕਾਉਂਸਲਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਉੱਚੇ ਚੇ ਤੌਰ ਤੇ ਇਸ ਜਿੱਤ ਦੇ ਲਈ ਜਿੱਥੇ ਸਾਡੇ ਸਾਰੇ ਸਾਥੀਆਂ ਦਾ ਧੰਨਵਾਦ ਹੈ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂਗਾ ਸਾਡੇ ਐਮਐਲਏ ਸਾਥੀ ਸੀਨੀਅਰ ਸਾਥੀ ਨੇ ਪਵਰ ਵਿਜੇ ਪ੍ਰਤਾਪ ਜੀ ਦਾ ਵੀ ਔਰ ਨਾਲ ਹੀ ਔਰ ਸਾਰੇ ਐਮਸੀ ਸਾਹਿਬਾਨ ਦਾ ਸਾਰੇ ਦੇ ਸਾਰੇ ਕਾਉਂਸਲਰ ਜਿਹੜੇ ਉਹ ਖੁਦ ਆਪ ਮੇਰ ਬਣ ਕੇ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਚੰਗੇ ਚੰਗੇ ਤੌਰ ਤੇ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦੇ ਵੀ ਚਾਰ ਕਾਉਂਸਲਰਾਂ ਦਾ ਕਿ ਜਿਨ੍ਹਾਂ ਨੇ ਅਨ ਕੰਡੀਸ਼ਨਲ ਸਪੋਰਟ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਸ ਵੇਲੇ ਇਲੈਕਸ਼ਨ ਦੇ ਵਿੱਚ ਦਿੱਤੀ ਹੈ ਤਾਂ ਕਿ ਸਰਕਾਰ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਦੀ ਸੇਵਾ ਜਿਹੜੀ ਉਹ ਕਰ ਸਕੇ ਸੋ ਅਕਾਲੀ ਦਾ ਵੀ ਚਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਹੋਣਾ ਕਿ ਇਕੱਲੇ ਚਾਹੇ ਕੋਈ ਕਿਸੇ ਮਰਜ਼ੀ ਪਾਰਟੀ ਦਾ ਹੋਵੇ ਅੱਜ ਇਹ ਠੀਕ ਹੈ ਕਿ ਇਲੈਕਸ਼ਨਾਂ ਤੱਕ ਆ ਪਾਰਟੀ ਬਾਜ਼ੀ ਹੁੰਦੀਆਂ ਨੇ ਪਰ ਜੇ ਅੱਜ ਮੇਅਰ ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਚੁੜੇ ਗਏ ਨੇ ਤਿੰਨੇ ਸਾਥੀ ਤੇ ਇਕੱਲੇ ਆਮ ਆਦੀ ਪਾਰਟੀ ਹੈ ਇੱਕ ਘਰੇ ਜਾਂ ਇੱਕ ਗਰੁੱਪ ਦੇ ਨਹੀਂ ਹੈਗੇ ਇਹ ਸਾਰੇ ਸ਼ਹਿਰ ਦੇ ਸਾਰੀਆਂ ਪਾਰਟੀਆਂ ਦੇ ਸਾਰੇ ਧੜਿਆਂ ਦੇ ਸਾਰੇ ਗਰੁੱਪਾਂ ਦੇ ਮੁੱਖ ਸੇਵਾਦਾਰ ਬਣ ਕੇ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਉਹ ਯਕੀਨੀ ਬਣਾਉਣਗੇ ਸੋ ਇਹਨਾਂ ਸਾਰੇ ਸਾਥੀਆਂ ਨੂੰ ਸਾਰੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਤੇ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਕਾਮਨਾਵਾਂ ਜੀ